ਪਾਣੀਆਂ ਦੇ ਮੁੱਦੇ ਨੂੰ ਲੈ ਕੇ ਗਰਮਾਈ ਸਿਆਸਤ, ਆਮ ਆਦਮੀ ਪਾਰਟੀ ਦੇ ਲੀਡਰ ਤੇ ਮੰਤਰੀ ਸੜਕਾਂ ਦੇ ਉੱਤਰ ਕੇ ਕਰ ਰਹੇ ਨੇ ਵਿਰੋਧ। ਦਰਅਸਲ ਬੀਬੀਐਮਬੀ ਦੇ ਬੋਰਡ ਦੇ ਵਿੱਚੋਂ ਪੰਜਾਬੀ ਨੁਮਾਇੰਦਿਆਂ ਨੂੰ ਹਟਾਉਣ ਦਾ ਕੇਂਦਰ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਤਾਂ ਜੋ ਹਰਿਆਣਾ ਨੂੰ ਪਾਣੀ ਦੇ ਦਿੱਤਾ ਜਾਵੇ। ਤਾਂ ਇਸ ਕੇਂਦਰ ਸਰਕਾਰ ਦੇ ਫੈਸਲੇ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਡਟਵਾਂ ਵਿਰੋਧ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਇਹ ਫੈਸਲਾ ਵਾਪਸ ਲਓ, ਕਿਉਂਕਿ ਸਾਨੂੰ ਸਾਡੇ ਖੂਨ ਦੇ ਨਾਲੋਂ ਪਾਣੀ ਜ਼ਿਆਦਾ ਪਿਆਰਾ। ਤਾਂ ਕਹਿੰਦੇ ਕੇਂਦਰ ਸਰਕਾਰ ਨੇ ਕਿਸਾਨਾਂ ਤੋਂ ਬਦਲਾ ਲਿਆ। ਜਿਸ ਸਮੇਂ ਪਾਣੀ ਦੀ ਜ਼ਿਆਦਾ ਜ਼ਰੂਰਤ ਆ ਕਿਸਾਨਾਂ ਨੂੰ, ਝੋਨੇ ਦਾ ਸੀਜ਼ਨ ਸ਼ੁਰੂ ਹੋ ਰਿਹਾ, ਉਸ ਸਮੇਂ ਉਹ ਪਾਣੀ ਹਰਿਆਣਾ ਨੂੰ ਦੇਣ ਜਾ ਰਿਹਾ, ਕਿਉਂਕਿ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਆ। ਤਾਂ ਕੇਂਦਰ ਸਰਕਾਰ ਹੁਣ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰ ਰਹੀ ਆ, ਜਿਸ ਦੇ ਚੱਲਦਿਆਂ ਅੱਜ ਪਟਿਆਲਾ ਦੀਆਂ ਸੜਕਾਂ ਦੇ ਉੱਤੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਮੰਤਰੀ ਉਤਰ ਕੇ ਕੇਂਦਰ ਸਰਕਾਰ ਦਾ ਪੁਤਲਾ ਫੂਕਦੇ ਨਜ਼ਰ ਆਏ। ਤਾਂ ਪੂਰੀ ਗੱਲਬਾਤ ਸੁਣਾਉਂਦੇ ਆ, ਜਿਹੜੇ ਲੀਡਰ ਗੁੱਸੇ ਦੇ ਵਿੱਚ ਆਏ ਨੇ, ਕੀ ਕੁਝ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਮੰਤਰੀ।
ਤੁਸੀਂ ਕਰੋ, ਕੋਈ ਗੱਲ ਨਹੀਂ, ਪ੍ਰਧਾਨ ਖੜੇ।
ਖੜੇ ਨੂੰ ਰੋਲ
ਆ ਜਾ ਯਾਰ, ਫਰੇਮ ਬਣਾਇਆ ਸਾਹਿਬ ਕਿੱਥੇ ਨੇ?
ਰੋਲ ਹਾਂ ਸਰ, ਦੱਸ ਦੋ ਆ ਜੀ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਪਾਣੀਆਂ ਦੇ ਰਾਖੇ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਹੈ, ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਹੈ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਉੱਜੜਨ ਤੋਂ ਬਚਾਓ ਜੀ। ਇਹ ਫੈਸਲਾ ਬਿਲਕੁਲ ਗਲਤ ਹੈ। ਅਸੀਂ ਪੰਜਾਬ ਦਾ ਪਾਣੀ ਜਿਹੜਾ ਜੀ ਉਹ ਪੰਜਾਬ ਲਈ ਅੱਗੇ ਹੀ ਘੱਟ ਆ, ਸਾਡੇ ਪੌਂਡਾਂ 'ਚ ਪਾਣੀ ਘੱਟ ਹੈ ਜੀ। ਕਿੱਥੇ ਜਾਣਗੇ ਕਿਸਾਨ ਜੀ? ਕਿੱਥੇ ਜਾਊਗੀ ਇੰਡਸਟਰੀ? ਕਿੱਥੇ ਜਾਣਗੇ ਲੋਕ? ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਕਿ ਜੀ ਇਹ ਫੈਸਲਾ ਰੱਦ ਕਰੋ, ਪੰਜਾਬ ਦਾ ਧੂਣਾ ਕਮਾਓ। ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ। ਪੰਜਾਬ ਦੇ ਜਿਹੜੇ ਕਿਸਾਨ ਨੇ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਨੇ ਜੀ। ਇਹ ਕੀ ਸਾਡਾ ਗੁਨਾਹ ਹੈ ਜੀ? ਮੋਦੀ ਸਾਹਿਬ, ਤਾਂ ਤੁਸੀਂ ਇਹ ਨਾ ਕਰੋ ਜੀ, ਇਹ ਧੱਕੇਸ਼ਾਹੀ ਅਸੀਂ ਬਰਦਾਸ਼ਤ ਨਹੀਂ ਕਰਨੀ। ਪੰਜਾਬ ਦਾ ਪਾਣੀ ਪੰਜਾਬ ਦਾ ਹੋਣਾ ਚਾਹੀਦਾ। ਰਿਪੇਰੀਅਨ ਐਕਟ ਦੇ ਮੁਤਾਬਕ ਜਿਹੜਾ ਹਰਿਆਣੇ ਦਾ ਹੱਕ ਬਣਦਾ ਉਹ ਆਲਰੇਡੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਜੀ, ਉਹਦਾ ਕੋਈ ਚਾਰਜ ਨਹੀਂ ਦੇ ਰਹੇ ਹੋ। ਲੰਮੇ ਸਮੇਂ ਤੋਂ ਪੰਜਾਬ ਦਾ ਪਾਣੀ ਜਿਹੜਾ ਫ੍ਰੀ ਜਾ ਰਿਹਾ ਉੱਧਰ, ਪਰ ਹੁਣ ਇਹ ਧੱਕੇਸ਼ਾਹੀ ਨਾਲ ਪਚਾਸੀ ਸੌ ਕਿਊਸਕ ਪਾਣੀ ਦਾ ਫੈਸਲਾ ਕਰਕੇ ਬਹੁਤ ਧੱਕਾ ਕੀਤਾ ਪੰਜਾਬ ਦਾ। ਅਸੀਂ ਪੰਜਾਬ ਦਾ ਪਾਣੀ ਸਾਡੇ ਖੂਨ ਨਾਲੋਂ ਮਹਿੰਗਾ ਹੈ ਜੀ, ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦੇਣਾ। ਅਸੀਂ ਕਿਸਾਨ ਨਹੀਂ ਉੱਜੜਨ ਦੇਣਾ ਜੀ, ਅਸੀਂ ਨਹੀਂ ਉੱਜੜਨ ਦੇਣੀ ਇੰਡਸਟਰੀ, ਅਸੀਂ ਨਹੀਂ ਉੱਜੜਨ ਦੇਣਾ ਗੁਰੂਆਂ ਪੀਰਾਂ ਦਾ ਪਵਿੱਤਰ ਪੰਜਾਬ। ਜੇ ਲੋੜ ਪਈ ਤਾਂ ਅਸੀਂ ਆਪਣੀ ਜਾਨ ਦੇ ਦਾਂਗੇ, ਅਸੀਂ ਪੰਜਾਬ ਦਾ ਪਾਣੀ ਨਹੀਂ ਬਾਹਰ ਜਾਣ ਦੇਣਾ।
ਕੇਂਦਰ ਸਰਕਾਰ, ਕੇਂਦਰ ਸਰਕਾਰ।
ਕਿਹੜੀਆਂ ਪਾਰਟੀਆਂ ਜੀ? ਉਹ ਪਾਰਟੀ ਜਿਹੜੀ ਸਾਰੀ ਕਾਂਗਰਸ ਬੀਜੇਪੀ ਜਾ ਵੜੀ, ਜਿਹਨਾਂ ਦੇ ਘਰ ਦੇ ਬਾਹਰ ਖੜੇ ਆ ਪਹਿਲਾਂ। ਇਹੀ ਤਾਂ ਇਹਨਾਂ ਨੇ ਤਾਂ SYL ਪਟਾਈ ਹੈ ਜੀ, ਇਹੀ ਤਾਂ ਚਾਂਦੀ ਦੀਆਂ ਕਹੀਆਂ ਲੈ ਕੇ ਉਦਘਾਟਨ ਉਦਘਾਟਨ ਕਰਾਇਆ ਸੀ ਇੰਦਰਾ ਗਾਂਧੀ ਜੀ ਤੋਂ। ਇਹ ਤਾਂ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਵੇਚਦੇ ਰਹੇ ਨੇ ਸ਼ੁਰੂ ਤੋਂ ਜੀ। ਅਸੀਂ ਹੁਣ ਨਹੀਂ ਹੋਣ ਦੇਣਾ ਜੀ। ਇਹ ਲੋਕਾਂ ਦੀ ਸਰਕਾਰ ਹੈ, ਇਹ ਆਮ ਆਦਮੀ ਦੀ ਸਰਕਾਰ ਹੈ ਜੀ, ਅਸੀਂ ਨਹੀਂ ਤਾਂ ਹੋਣ ਦੇਣਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅਸੀਂ ਸਾਰੇ ਡਟ ਕੇ ਖੜੇ।
ਚਾਹੇ ਕਿਸੇ ਵੀ ਪਾਰਟੀ ਦੀ ਰਹੀ ਹੋਵੇ, ਇਹਨਾਂ ਦਾ ਰਵੱਈਆ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਰਿਹਾ ਜੀ, ਜਿਹਦੇ ਕਰਕੇ ਅੱਜ ਸਾਰੇ ਇੱਥੇ ਆਮ ਆਦਮੀ ਪਾਰਟੀ ਦਾ ਇਕੱਲਾ ਇਕੱਲਾ ਵਰਕਰ, ਵਲੰਟੀਅਰ ਅੱਜ ਅਸੀਂ ਇਕੱਠੇ ਹੋਏ ਹਾਂ, ਕਿਉਂਕਿ ਪੰਜਾਬ ਦਾ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਕੇਂਦਰ ਸਰਕਾਰ ਨੇ ਹਰਿਆਣਾ ਨੂੰ ਜਿਹੜਾ ਅਲੱਗ ਤੋਂ ਦੇਣਾ ਸ਼ੁਰੂ ਕਰ ਦਿੱਤਾ, ਜਿਹਦੇ ਵਿਰੋਧ ਦੇ ਵਿੱਚ ਜੋ ਰਿਪੇਰੀਅਨ ਲਾਅ ਦੇ ਹਿਸਾਬ ਨਾਲ ਪਾਣੀ ਹਰਿਆਣਾ ਨੂੰ ਜਾ ਰਿਹਾ ਸੀ, ਸਾਨੂੰ ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਸੀ, ਕਿਉਂਕਿ ਪਾਣੀਆਂ ਦੇ ਸਭ ਦਾ ਬਰਾਬਰ ਦਾ ਹੱਕ ਹੈ। ਪੰਜਾਬ ਦੇ ਵਿੱਚ ਅੱਜ ਪਾਣੀ ਦੀ ਇਹ ਹਾਲਾਤ ਹੈ ਕਿ ਛੇ ਸੌ ਸੱਤ ਸੌ ਫੁੱਟ ਨੀਚੇ ਧਰਤੀ ਤੋਂ ਪਾਣੀ ਜਿਹੜਾ ਖਤਮ ਹੁੰਦਾ ਜਾ ਰਿਹਾ। ਸੋ ਪੰਜਾਬ ਜਿਹੜਾ ਬੰਜਰ ਹੋਣ ਦੀ ਸਥਿਤੀ ਵੱਲ ਜਿਹੜਾ ਜਾ ਰਿਹਾ ਤੇ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਰਾਜਸਥਾਨ ਰੇਗਿਸਤਾਨ ਵਾਲੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਅੰਨ ਦੀ ਪੈਦਾਵਾਰ ਜਿਹੜੀ ਪੂਰੇ ਦੇਸ਼ 'ਚ ਸਭ ਤੋਂ ਵੱਧ ਕਰਦੀ ਹੈ, ਵੀ ਇਹਨਾਂ ਨੂੰ ਜਿਹੜੀ ਕਿਸਾਨੀ ਆ ਉਹ ਖਤਮ ਕੀਤੀ ਜਾਵੇ ਤੇ ਕਾਲੇ ਦੌਰ ਵੱਲ ਜਿਹੜਾ ਪੰਜਾਬ ਨੂੰ ਲੈ ਕੇ ਜਿਹੜਾ ਚਾਹ ਰਹੇ ਨੇ। ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਦੇ ਨਾਲ, ਸਾਡੇ ਵਪਾਰੀਆਂ ਦੇ ਨਾਲ, ਸਾਡੀ ਇੰਡਸਟਰੀ ਦੇ ਨਾਲ ਆਮ ਆਦਮੀ ਪਾਰਟੀ ਤੇ ਸਰਕਾਰ ਪੂਰੀ ਡਟ ਕੇ ਖੜੀ ਹੈ। ਸੋ ਆਮ ਆਦਮੀ ਪਾਰਟੀ ਇਕੱਲਾ ਇਕੱਲਾ ਵਰਕਰ ਆਪਣੇ ਪੰਜਾਬ ਦੇ ਪਾਣੀ ਦੀ ਰਾਖੀ ਵਾਸਤੇ ਤਤਪਰ ਹੈ ਤੇ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ।
ਅੱਜ ਪੂਰੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਪਿੱਟ ਸਿਆਪਾ ਹੈ ਮੋਦੀ ਦਾ ਕੀਤਾ ਗਿਆ। ਗੁੰਡਾਗਰਦੀ ਦੀ ਸਰਕਾਰ ਜਿਹੜੀ ਇਹ ਨੰਗਾ ਨਾਚ ਨਚਾ ਰਹੀ ਹੈ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਪੰਜਾਬ ਦੇ ਵਿੱਚ ਜਦੋਂ ਸਮਝੌਤਾ ਹੋਇਆ ਸੀ, ਉਸ ਸਮਝੌਤੇ ਦੇ ਮੁਤਾਬਕ ਵੀ ਜਿਹੜਾ ਸਾਡਾ ਪੰਜਾਬ ਦਾ ਪਾਣੀ ਨਹੀਂ ਪੂਰਾ ਹੋ ਰਿਹਾ, ਉਲਟਾ ਸਾਡੇ ਤੇ ਸਾਡੇ ਨਾਲ ਧੱਕੇ ਨਾਲ ਮੋਦੀ ਦੀ ਜਿਹੜਾ ਸਾਡੇ ਪ੍ਰਾਈਮ ਮਿਨਿਸਟਰ ਨੇ ਧੱਕੇ ਦੇ ਨਾਲ ਪੰਜਾਬ ਦੇ ਨਾਲ ਜ਼ਬਰਦਸਤੀ ਕਰਕੇ ਸਾਡੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ। ਸੋ ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ। ਅੱਜ ਪੂਰਾ ਪੰਜਾਬ ਆਮ ਆਦਮੀ ਪਾਰਟੀ ਦੇ ਨਾਲ ਖੜਾ ਔਰ ਅੱਜ ਪੂਰਾ ਕਿਸਾਨ, ਪੂਰਾ ਮਜ਼ਦੂਰ, ਪੂਰਾ ਵਪਾਰੀ ਵਿੰਗ ਅੱਜ ਪੰਜਾਬ ਦੇ ਨਾਲ ਖੜਾ ਕਿ ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਮਾਰਿਆ।
ਕਿਸਾਨਾਂ ਨੂੰ ਕਰ ਦਿੱਤਾ ਖੁਸ਼। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅਹਿਮ ਬੈਠਕ ਤੋਂ ਬਾਅਦ ਲਿਆ ਗਿਆ ਵੱਡਾ ਫੈਸਲਾ। ਕਿਸਾਨ ਲੰਬੇ ਸਮੇਂ ਤੋਂ ਸੜਕਾਂ ਤੇ ਉਤਰ ਕੇ ਕਰ ਰਹੇ ਸੀ ਸੰਘਰਸ਼, ਪਰ ਕਿਸਾਨਾਂ ਦੀ ਗੱਲ ਸੁਣ ਲਈ। ਮਨ ਕੀ ਬਾਤ ਤਾਂ ਕਰਦੇ ਸੀ ਕਹਿੰਦੇ ਮੋਦੀ, ਪਰ ਅੱਜ ਕਿਸਾਨਾਂ ਦੇ ਮਨ ਕੀ ਬਾਤ ਵੀ ਸੁਣ ਲਈ ਤੇ ਆਪਣੇ ਦਿਲ ਦੀ ਗੱਲ ਵੀ ਦੱਸ ਦਿੱਤੀ, ਖੁਸ਼ ਕਰਤੇ ਕਿਸਾਨ। ਤਾਂ ਆਖਰ ਕਿਹੜੀ ਖੁਸ਼ੀ ਦੀ ਖਬਰ ਸੁਣਾਈ ਹੈ? ਦੱਸ ਦਈਏ ਕਿ ਗੰਨੇ ਦੇ ਰੇਟ ਦੇ ਵਿੱਚ ਪੰਦਰਾਂ ਰੁਪਏ ਦਾ ਵਾਧਾ ਕਰ ਦਿੱਤਾ। ਤਾਂ ਗੰਨੇ ਦਾ ਰੇਟ ਜਿਹੜਾ ਪਹਿਲਾਂ ਸੀ ਤਿੰਨ ਸੌ ਪਚਵੰਜਾ ਰੁਪਏ ਹੁਣ ਕਰ ਦਿੱਤਾ। ਤਾਂ ਤਿੰਨ ਸੌ ਚਾਲੀ ਰੁਪਏ ਪਹਿਲਾਂ ਗੰਨੇ ਦਾ ਰੇਟ ਸੀ ਤੇ ਗੰਨੇ ਦੇ ਐਫ ਆਰ ਪੀ ਯਾਨੀ ਕਿ ਉਚਿਤ ਅਤੇ ਲਾਭਕਾਰੀ ਮੁੱਲ, ਉਚਿਤ ਅਤੇ ਲਾਭਕਾਰੀ ਮੁੱਲ ਦੇ ਵਿੱਚ ਪੰਦਰਾਂ ਰੁਪਏ ਦਾ ਵਾਧਾ ਕਰਕੇ ਤਿੰਨ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਕਰ ਦਿੱਤਾ। ਇਹ ਫੈਸਲਾ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਅਹਿਮ ਬੈਠਕ ਤੋਂ ਬਾਅਦ ਲਿਆ ਗਿਆ। ਤਾਂ ਐਫ ਆਰ ਪੀ ਜਿਹੜਾ ਤੈਅ ਕਿਵੇਂ ਹੁੰਦਾ, ਇੱਕ ਵਾਰ ਤੁਹਾਨੂੰ ਵਿਸਥਾਰ ਦੇ ਨਾਲ ਉਹ ਦੱਸ ਦਿੰਦੇ ਆ। ਦਰਅਸਲ ਹਰ ਖੰਡ ਸੀਜ਼ਨ ਦੇ ਵਿੱਚ ਕੇਂਦਰ ਸਰਕਾਰ ਅਤੇ ਲਾਗਤਾਂ ਅਤੇ ਕੀਮਤਾਂ ਬਾਰੇ ਸਲਾਹਕਾਰ ਕਮਿਸ਼ਨ ਜਿਹੜੇ ਹੁੰਦੇ ਨੇ ਸੀ ਏ ਸੀ ਪੀ ਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਐਫ ਆਰ ਪੀ ਨਿਰਧਾਰਤ ਕੀਤੀ ਜਾਂਦੀ ਹੈ। ਤਾਂ ਇਹ ਘੱਟੋ ਘੱਟ ਕੀਮਤ, ਕੋਈ ਵੀ ਖੰਡ ਮਿਲ ਇਸ ਕੀਮਤ ਤੋਂ ਘੱਟ ਕੀਮਤ ਤੇ ਕਿਸਾਨਾਂ ਤੋਂ ਗੰਨਾ ਨਹੀਂ ਖਰੀਦ ਸਕਦੀ। ਜਿਸ ਤਰੀਕੇ ਦੇ ਨਾਲ ਝੋਨੇ ਤੇ ਕਣਕ ਦੇ ਉੱਤੇ ਐਮਐਸਪੀ ਲਗਾਈ ਜਾਂਦੀ ਹੈ, ਐਮਐਸਪੀ ਤੈਅ ਕੀਤੀ ਜਾਂਦੀ ਆ, ਯਾਨੀ ਕਿ ਮਿਨੀਮਮ ਸਪੋਰਟ ਪ੍ਰਾਈਸ ਤੈਅ ਕੀਤਾ ਜਾਂਦਾ, ਤਾਂ ਦੋ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾਂਦੀ ਹੈ। ਐਮਐਸਪੀ ਤੋਂ ਘੱਟ ਖਰੀਦ ਦੇ ਉੱਤੇ ਜਿਹੜੇ ਉਹ ਨਹੀਂ ਖਰੀਦਦੇ, ਐਮਐਸਪੀ ਜਿਹੜੀ ਤੈਅ ਹੁੰਦੀ ਆ ਉਸੇ ਰੇਟ ਤੇ ਫਸਲ ਜਿਹੜੀ ਆ ਖਰੀਦੀ ਜਾਂਦੀ ਆ। ਇਸੇ ਤਰੀਕੇ ਦੇ ਨਾਲ ਗੰਨੇ ਦੀ ਫਸਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਵੀ ਜਿਹੜੇ ਰੇਟ ਇਸੇ ਤਰੀਕੇ ਨਾਲ ਤੈਅ ਕੀਤੀ ਜਾਂਦੀ ਆ। ਤਾਂ ਕਿੰਨੀ ਰਿਕਵਰੀ ਤੇ ਕਿੰਨੇ ਪੈਸੇ? ਦੋ ਹਜ਼ਾਰ ਪੱਚੀ ਛੱਬੀ ਦੇ ਲਈ ਹੁਣ ਐਫ ਆਰ ਪੀ ਦਸ ਪੁਆਇੰਟ ਪੱਚੀ, ਫੀਚਰ ਰਿਕਵਰੀ ਦਰ ਤੇ ਤਿੰਨ ਸੌ ਪਚਵੰਜਾ ਰੁਪਏ ਜਿਹੜੀ ਆ ਤੈਅ ਕਰ ਦਿੱਤੀ ਗਈ ਆ, ਕਿਉਂਕਿ ਗੰਨਾ ਕਿਸਾਨ ਵੀ ਲਗਾਤਾਰ ਸੜਕਾਂ ਦੇ ਉੱਤੇ ਸੀ। ਕਿਸਾਨ ਜਿਹੜੇ ਕਹਿੰਦੇ ਨੇ ਕਿ ਅਸੀਂ ਲੰਬੇ ਸਮੇਂ ਤੱਕ ਇੰਤਜ਼ਾਰ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਗੰਨਾ ਵੇਚਣ ਜਦੋਂ ਜਾਂਦੇ ਹਾਂ ਤਾਂ ਸਾਨੂੰ ਉਹ ਵਾਜਿਬ ਮੁੱਲ ਨਹੀਂ ਮਿਲਦਾ। ਤਾਂ ਹੁਣ ਗੰਨਾ ਕਿਸਾਨਾਂ ਦੇ ਲਈ ਇਹ ਵੱਡੀ ਰਾਹਤ ਤੇ ਖੁਸ਼ੀ ਦੀ ਖਬਰ ਆ। ਇਹ ਨਵੀਂ ਕੀਮਤ ਦੱਸਦੀ ਕਿ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ। ਇਸ ਫੈਸਲੇ ਦੇ ਨਾਲ ਪੰਜ ਕਰੋੜ ਗੰਨਾ ਕਿਸਾਨਾਂ ਨੂੰ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਗੰਨੇ ਦੀ ਖੇਤੀ, ਖੰਡ ਮਿੱਲ ਸੰਬੰਧਿਤ ਗਤੀਵਿਧੀਆਂ ਦੇ ਵਿੱਚ ਕੰਮ ਕਰਨ ਵਾਲੇ ਲਗਭਗ ਪੰਜ ਲੱਖ ਮਜ਼ਦੂਰਾਂ ਨੂੰ ਇਸ ਦਾ ਜਿਹੜਾ ਲਾਭ ਮਿਲੇਗਾ। ਇੱਕ ਪਾਸੇ ਅੱਜ ਮਜ਼ਦੂਰ ਦਿਵਸ ਆ ਤਾਂ ਦੂਜੇ ਪਾਸੇ ਕੇਂਦਰ ਦੀ ਸਰਕਾਰ ਦੇ ਵੱਲੋਂ ਮਜ਼ਦੂਰਾਂ ਦੇ ਲਈ ਵੀ ਇੱਕ ਵੱਡਾ ਲਾਭ ਦੇ ਦਿੱਤਾ ਤਾਂ ਕਿਸਾਨਾਂ ਨੂੰ ਖੁਸ਼ ਕਰ ਦਿੱਤਾ, ਪਰ ਦੂਜੇ ਪਾਸੇ ਪਾਣੀਆਂ ਨੂੰ ਲੈ ਕੇ ਸਿਆਸਤ ਹੋ ਰਹੀ ਆ। ਪਾਣੀਆਂ ਨੂੰ ਲੈ ਕੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਲੀਡਰ ਨੇ, ਮੰਤਰੀ ਨੇ, ਤਾਂ ਉਹ ਸੜਕਾਂ ਦੇ ਉੱਤੇ ਆ, ਪਰ ਕਿਸਾਨ ਵੀ ਸੜਕਾਂ ਦੇ ਉੱਤੇ ਆ। ਕਿਸਾਨ ਵੀ ਕਹਿੰਦੇ ਕਿ ਇਸ ਤਰੀਕੇ ਨਾਲ ਅਸੀਂ ਜੋ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ, ਇਸ ਦੇ ਖਿਲਾਫ ਆ ਅਸੀਂ। ਕਹਿੰਦੇ ਕਿ ਸਾਡੇ ਤੋਂ ਬਦਲੇ ਲਏ ਜਾ ਰਹੇ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹ ਸਾਫ਼ ਸ਼ਬਦਾਂ ਦੇ ਵਿੱਚ ਤੈਅ ਕਰ ਚੁੱਕੇ ਨੇ, ਸਾਫ਼ ਸਟੈਂਡ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਜਿੰਨਾ ਪਾਣੀ ਪੰਜਾਬ ਨੂੰ ਤੈਅ ਕੀਤਾ ਗਿਆ ਸੀ, ਜਿੰਨਾ ਪਾਣੀ ਹਰਿਆਣਾ ਨੂੰ ਤੈਅ ਕੀਤਾ ਗਿਆ ਸੀ, ਪੰਜਾਬ ਕੋਲ ਪਾਣੀ ਬਚਿਆ ਹੋਇਆ, ਹਰਿਆਣਾ ਨੇ ਪਾਣੀ ਕਿਤੇ ਹੋਰ ਦੇ ਦਿੱਤਾ। ਕਹਿੰਦੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੇ ਲਈ ਸ਼ਾਇਦ ਇੰਡਸਟਰੀ ਨੂੰ ਪਾਣੀ ਦੇ ਦਿੱਤਾ ਹੋਵੇ, ਤਾਂ ਇਸ ਕਰਕੇ ਉਹ ਪਹਿਲਾ ਪਾਣੀ ਆਪਣਾ ਵਰਤ ਚੁੱਕੇ ਨੇ। ਤਾਂ ਹੁਣ ਕਹਿੰਦੇ ਪੰਜਾਬ ਦੇ ਪਾਣੀ ਤੇ ਅੱਖ ਰੱਖੀ ਬੈਠੇ ਨੇ। ਤਾਂ ਪੰਜਾਬ ਦੇ ਪਾਣੀ ਤੇ ਅੱਖ ਰੱਖੀ ਹੈ, ਜਿਸ ਦੇ ਚੱਲਦਿਆਂ ਹੁਣ ਬੀਬੀਐਮਬੀ ਬੋਰਡ ਦੇ ਵਿੱਚੋਂ ਪੰਜਾਬੀ ਨੁਮਾਇੰਦਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਹਟਾਇਆ ਜਾ ਰਿਹਾ, ਇਹ ਫੈਸਲਾ ਲਿਆ ਜਾ ਰਿਹਾ। ਤਾਂ ਇਸ ਫੈਸਲੇ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ, ਪਰ ਦੂਜੇ ਪਾਸੇ ਗੰਨਾ ਕਿਸਾਨ ਜਿਹੜੇ ਨੇ ਉਹ ਖੁਸ਼ ਜ਼ਰੂਰ ਹੋਣਗੇ। ਖੈਰ, ਪ੍ਰਤੀਕਰਮ ਕੀ ਆਉਂਦਾ ਕਿ ਇਸ ਗੰਨੇ ਦੇ ਰੇਟ ਦੇ ਵਿੱਚ ਜੋ ਵਾਧਾ ਕੀਤਾ ਗਿਆ, ਇਸ ਤੋਂ ਬਾਅਦ।